ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੀਵਾ ਦਿਆਲੂ ਵਾਲਾ, ਤਹਿਸੀਲ ਭੀਖੀ ਤੇ ਜ਼ਿਲ੍ਹਾ ਮਾਨਸਾ। ਚਾਰ ਗਾਵਾਂ ਦਿਖਾਵਾਂਗੇ ਬਾਈ ਕੋਲੇ। ਇੱਕ ਤਾਂ ਦਿਖਾਵਾਂਗੇ ਤਾਜੀ ਸੂਈ ਜਰਸੀ ਤੇ ਨਾਲ ਜਿਹੜੀ ਵੱਛੀ ਆ, ਵੱਛੀ ਤੇ ਵੀ ਮਾਰਦੀ ਗੈਰੀ ਕੈਮਰਾ, ਵੱਛੀ ਵੀ ਪਿਓਰ ਜਰਸੀ ਦੇ ਵਿੱਚ ਆ ਗਈ, ਤਾਜੀ ਸੂਈ ਆ ਤੇ ਜੇਰ ਇਹਦੀ 2-4 ਮਿੰਟ ਦੇ ਵਿੱਚ ਤਕਰੀਬਨ ਅੱਧੀ ਤੋਂ ਵੱਧ ਜੇਰ ਪੈ ਗਈ। ਜਦੋਂ ਗਾਂ ਬਹਿ ਗਈ ਜੇਰ ਸਿੱਟ ਦੂਗੀ। ਉਹ ਵੀਡੀਓ ਬਾਈ ਤੋਂ ਮੰਗਾ ਲਿਓ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਿੰਦੇ ਆ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਹੋਰ ਮੋਟੀ ਕਿਵੇਂ ਆ?
ਵਧੀਆ ਵੀਰੇ ਹਾਂ, ਜਮਾ ਓਕੇ ਆ ਵੀਰੇ, ਮਹਾਰਾਜ ਦੀ ਕਿਰਪਾ ਨਾਲ।
ਚੜ੍ਹਦੀ ਕਲਾ? ਠੀਕ ਹੈ ਗੱਲ, ਚੰਗਾ ਚੱਲਦਾ ਕੰਮ?
ਚੰਗਾ ਵਧੀਆ ਵੀਰੇ, ਜਮਾ ਇੱਕ ਨੰਬਰ ਤੇ।
ਕਿਹੜੇ ਬੰਨਿਓ ਕਰਦੀ ਸ਼ੁਰੂ ਫਿਰ?
ਬਾਈ ਇੱਧਰ ਹੀ ਕਰ ਜਰਸੀ ਤੋਂ।
ਇੱਥੋਂ ਕਰਦੀ ਇੱਕ ਨੰਬਰ ਤੋਂ ਤੋਰ ਖੋਲ ਕੇ ਇੱਕ ਨੰਬਰ ਤੇ ਮਾਰ ਦੇ ਗੈਰੀ।
ਹਾਂ,
ਜਰਸੀ ਦਿਖਾ ਦੇ, ਵੱਡੇ ਕੱਦ ਕਾਠ ਵਾਲੀ, ਪੰਜਾਬ ਵਾਲੀ HF ਜਿੱਡਾ ਕੱਦ ਆ ਗਿਆ ਇਹਦਾ, ਕੱਦ ਕਾਠ ਆ ਗਿਆ HF ਜਿੱਡਾ। ਤੇ ਬੌਲਾ ਕੱਢਿਆ ਕੁਛ ਇਹਦਾ ਮੋਂਟੀ ਫਿਰ?
ਇਹਦਾ ਕੱਢਿਆ ਬੌਲਾ ਵੀਰੇ, 4-5 ਕਿਲੋ ਬੌਲਾ ਕੱਢਿਆ ਹੋਇਆ, ਉਹਨੇ ਹੀ ਕੱਢਿਆ ਹੈਗਾ।
ਕਿ ਠੀਕ ਹੈ ਗੱਲ ਆ।
ਹੂੰ
ਬੌਲਾ ਬਾਈ ਕਹਿੰਦਾ ਇਹਦਾ ਕੱਢਿਆ ਹੋਇਆ 5 ਤੋਂ 4 ਕਿਲੋ, ਕਿਉਂਕਿ ਜੇਰ ਜਦੋਂ ਬਹਿ ਗਈ ਤੁਹਾਨੂੰ ਪਤਾ ਵੀ ਇੱਕ ਅੱਧੇ ਮਿੰਟ ਦੇ ਵਿੱਚ ਹੀ ਇਹ ਜੇਰ ਲਟਕੀ ਪਈ ਆ, ਸਿੱਟ ਦੂਗੀ ਜੇਰ।
ਹਾਂ, ਜੇਰ ਜਮਾ ਤਿਆਰ ਹੈ ਵੀਰੇ। ਪੰਜਾਬ ਵਾਲੀ ਪਿਓਰ ਜਰਸੀ ਹੈਗੀ, ਉੱਚੇ ਕੱਦ ਵਾਲੀ।
ਕੱਦ ਆ ਗਿਆ ਫੁੱਲ ਵੱਡਾ ਤੇ ਥਣ ਦਾ ਸਾਈਜ਼ ਆ ਜਿਹੜਾ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂ,
ਇਹ ਹੋ ਸਕਦਾ ਚੱਲਦੀ ਚੱਲਦੀ ਵੀਡੀਓ 'ਚ ਆ ਚੱਕੋ ਜੇਰ ਵਾਲਾ ਕੰਮ ਵੀ ਤੁਹਾਡਾ ਵੀਡੀਓ 'ਚ ਹੀ ਨਿਮੇੜਤਾ, ਵੀਡੀਓ 'ਚ ਹੀ ਸਿੜਤੀ ਮਾਰਦੇ ਗੈਰੀ ਕੈਮਰਾ, ਜੇਰ ਜੱਪਾ ਕਰਾ ਦੇ ਚੈੱਕ। ਤੇ ਹੁਣ ਮਾਰਦੇ ਆਰਡਰ ਕੁਆਲਿਟੀ ਦੇ, ਤੁਹਾਨੂੰ ਆਖਿਆ ਸੀ ਵੀ ਜੇਰ ਤਾਂ ਡੇਗਣ ਦੇ ਨੇੜੇ ਹੀ ਆ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਚਵਾਈ ਦੀ ਮੋਟੀ ਕਿਵੇਂ ਆ?
ਥਣ ਗਲਾ ਜਮਾ ਇੱਕ ਨੰਬਰ ਹੈ ਵੀਰੇ, ਜਮਾ ਸਾਊ ਸੀਲ ਹੈ, ਠੰਡੀ ਹੈ ਜਮਾ ਐਨ।
ਠੀਕ ਆ ਗੱਲ ਆ, ਗੁਲਾਬੀ ਥਣ ਲੱਗਿਆ ਬਾਈ ਕਹਿੰਦਾ, ਚਵਾਈ ਦੀ 100 ਦਾ 100 ਆ।
ਥਣ ਗੁਲਾਬੀ ਲੱਗਿਆ ਬਾਈ,
ਸੂਆ ਮੋਟੀ ਕਿਹੜਾ ਦਾ?
ਸੂਆ ਭਲੂਣ ਹੈ ਵੀਰੇ, ਭਲੂਣ ਵੱਛੀ ਸੂਈ ਹੈ, ਪਹਿਲਾ ਸੂਆ ਵੀਰੇ।
ਪਹਿਲਾ ਸੂਆ ਤੇ ਨਾਲ ਵੀ ਵੱਛੀ ਆ ਗਈ ਹੈ ਨਾ।
ਹਾਂ, ਹਲੇ ਦੰਦਾਂ 'ਚ ਹੀ ਹੈ ਵੀ।
ਠੀਕ ਆ ਗੱਲ ਆ।
ਹਾਂ ਵੀਰੇ,
ਹੈਗੀ ਬਾਈ ਕਹਿੰਦਾ ਦੰਦਾਂ 'ਚ ਹੀ ਆ, ਵੈਸੇ ਚੈੱਕ ਨਹੀਂ ਕਰੀ ਵੀ ਕਿੰਨੇ ਦੰਦ ਹੋਊਗੀ, ਪਰ ਹੋਊਗੀ ਇਹ ਦੰਦਾਂ ਦੇ ਵਿੱਚ ਹੀ। ਬੌਲਾ ਇਹਦਾ ਬਾਈ ਕਹਿੰਦਾ ਕੱਢਤਾ ਸੀ। ਇਹ ਬੌਲਾ ਕੱਢਣ ਦਾ ਕੀ ਕਾਰਨ ਹੁੰਦਾ ਬਾਈ ਯਾਰ?
ਕੱਢਣ ਦਾ ਵੀਰੇ ਖੰਡ ਪਾ ਕੇ ਪਿਆ ਦੇਣਾ, ਉਹਦੇ ਨਾਲ ਜੇਰ ਪੈ ਜਾਂਦੀ ਹੈ।
ਨਾਲ ਦੀ ਨਾਲ ਦੇਸੀ ਨੁਸਖਾ ਤੁਹਾਨੂੰ ਅੱਜ ਜੇਰ ਵਾਲਾ ਵੀ ਦੱਸਤਾ ਬਾਈ ਨੇ।
ਹਾਂ, ਨਾਲ ਦੀ ਨਾਲ ਵੀਰੇ। ਹਾਂ, ਨਾਲ ਕੋਸਾ ਜਿਹਾ ਪਾਣੀ ਪਿਆ ਦਿੰਦੇ ਆ, ਉਹਦੇ ਕਰਕੇ ਖੰਡ ਪਾ ਕੇ ਪਿਆ ਦੇ।
ਠੀਕ ਆ ਜੀ। ਆ ਬੱਚੀ ਬਹੁਤ ਪਿਆਰੀ ਹੈ ਗੈਰੀ, ਇਹ ਤੇ ਮਾਰਦੀ ਕੈਮਰਾ ਯਾਰ ਜ਼ਰੂਰ।
ਵੱਛੀ ਪਿਓਰ ਜਰਸੀ ਦੀ ਹੈ ਵੀਰੇ ਨਾਲ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਮੋਟੀ?
ਇਹਦਾ ਵੀਰੇ ਮੁੱਲ ਕਿੰਨਾ ਮਰਜ਼ੀ ਕਰਾਈ, ਉਹ 62,000 ਦੀ ਹਾਂ ਨਾ ਵੱਛੀ ਦੇ ਦਾਂਗੇ।
62,000 ਦੀ।
ਹਾਂ ਵੀਰੇ, ਮਾਨ ਤਾਨ ਕਰ ਦਾਂਗੇ ਵੀਰੇ, ਕੋਈ ਜਿਹੜਾ ਬੰਦਾ ਵੀਡੀਓ ਦੇਖ ਕੇ ਉਹ ਪਹਿਲੀ ਵਾਰ।
ਮਾਨਤਾਨ ਹੋ ਜੂ ਬਾੜ ਚੋਂ? ਇੱਥੋਂ ਗੈਰੀ ਇਹਦਾ ਕੱਦ ਦਿਖਾ ਦੀ। ਆ ਮਾਨਤਾਨ ਬਾਈ ਕਹਿੰਦਾ ਕਰਦਾ ਏ, ਕੋਈ ਚੱਕਰ ਨਹੀਂ। ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ ਇਹ ਜਰਸੀ ਕ੍ਰੋਸ ਚ ਆ ਗਈ ਥੋੜੀ ਹੈ ਨਾ।
ਇਹ ਥੋੜੀ ਜਿਹੀ ਕ੍ਰੋਸ ਚ ਆ ਗਈ ਵੀਰੇ।
ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਣਾ ਵੀਰੇ ਨੇ।
ਕਿੰਨੇ ਕੁ ਦਿਨ ਕੱਢਦੀ ਆ ਮੋਟੀ ਇਹ?
ਇਹ ਲੈ ਜੂ ਵੀਰੇ 10 ਦਿਨਾਂ।
10 ਦਿਨ ਆ।
ਹਾਂ ਜੀ,
ਇਹਦੇ ਬਾਈ ਕਹਿੰਦਾ 10 ਦਿਨ ਪੈਂਡਿੰਗ ਨੇ। ਦੁੱਧ ਕਿੰਨਾ ਕੁ ਦੱਸਿਆ ਇਹਦਾ ਪਹਿਲਣ ਦਾ?
ਦੁੱਧ ਇਹਦਾ ਵੀਰੇ 16 ਕਿਲੋ ਦੱਸਿਆ ਹੈਗਾ ਮਾਲਕ ਨੇ।
ਠੀਕ ਆ ਜੀ।
ਹਾਂ, ਸਾਊ ਸੀਲ ਠੰਡੀ ਹੈ ਜਮਾ ਐਨ।
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂ ਵੀਰੇ,
ਤੇ ਵੱਛੀ ਜਾਨ ਵਾਲੀ ਆ ਗਈ, ਗੋਲ ਮਟੋਲ ਆ ਗਈ ਬਿਲਕੁਲ।
ਇਹਦੇ 'ਚ ਥੋੜਾ ਜਿਹਾ ਆਪਾਂ ਗੱਲਬਾਤ ਕਰ ਲਈਏ, ਸਾਹੀਵਾਲ ਨਾਲ ਕ੍ਰੋਸ ਆ ਗਈ।
ਹਾਂ, ਥੋੜਾ ਜਿਹਾ ਕ੍ਰੋਸ ਚ ਹੈ ਵੀਰੇ ਇਹ।
ਸੁਭਾਅ ਦੀ ਠੰਡੀ ਹੈ?
ਜਮਾ ਠੰਡੀ ਸੀਲ ਹੈ ਵੀਰੇ, ਕਿਵੇਂ ਮਰਜ਼ੀ ਬੈਠੀ ਜਾਓ ਥੱਲੇ।
ਗਰਮ ਤਾਂ ਨਹੀਂ ਕਿਸੇ ਪੱਖ?
ਨਾ ਨਾ, ਜਮਾ ਗਰਮ ਨਹੀਂ ਵੀਰੇ, ਜਮਾ ਐਨ ਸਾਊ ਸੀਲ ਠੰਡੀ ਹੈ।
ਹਾਂ, ਤੇ ਦੁੱਧ ਇਹਨਾਂ ਦਾ ਜਿਹੜੇ ਕ੍ਰੋਸ ਅੰਗ ਚ ਆ ਜਾਂਦੇ ਨੇ ਥੋੜੀਆਂ ਜਿਹੀਆਂ ਨਾ, ਦੁੱਧ ਇਹਨਾਂ ਦਾ ਸੱਜਣੋਂ ਮੱਝਾਂ ਦੇ ਏੜ ਗੇੜ ਹੀ ਹੁੰਦਾ।
ਹਾਂ, ਜਮਾ ਮੱਝਾਂ ਵਰਗਾ ਹੁੰਦਾ ਵਧੀਆ।
ਤੇ ਸੁਭਾਅ ਦੀ ਆ ਗਈ ਠੰਡੀ ਸੀਲ, ਦਿਨ ਕੱਢਦੀ ਆ 10।
10 ਦਿਨ ਲੈ ਜੂ ਵੀਰੇ, ਤੇ ਹਲੇ ਬਣਨਾ ਇਹਨੇ ਬਹੁਤ, ਝੋਲ ਝੂਲ ਪਈ ਹੈ ਹਲੇ ਦੇਖੋ।
ਇਹ ਠੀਕ ਆ ਗੱਲ। ਰੇਟ ਕੀ ਰਹੂਗਾ ਮੋਂਟੀ ਦਾ?
ਰੇਟ ਇਹਦਾ ਕਿੰਨਾ ਮਰਜ਼ੀ ਕਰਾ ਲਓ ਵੀਰੇ, 58,000 ਦੀ ਵੱਛੀ ਦੇ ਦਾਂਗੇ ਆਪਾਂ। ਮੁੱਲ ਹਾਂ, ਮਾਨਤਾਨ ਕਰ ਦਾਂਗੇ 58,000।
ਮਾਨਤਾਨ ਕਰ ਦਾਂ ਆ। ਮਾਨਤਾਨ ਬਾਈ ਕਹਿੰਦਾ ਕਰ ਦਾਂਗੇ 58,000 ਦੇ ਵਿੱਚੋਂ। ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ ਇਹ ਆ ਗਈ HF cross.
ਇਹ HF ਆ ਗਈ ਵੀਰੇ।
ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਜੀ?
ਇਹਨੇ ਤੀਜਾ ਸੂਆ ਸੂਣਾ ਵੀਰੇ।
ਤੀਜਾ। ਨਹੀਂ ਵਪਾਰੀ ਮੈਂ ਕਿਹਾ ਦੂਜੇ ਤੋਂ ਵੱਡੀ ਲਿਆਉਂਦੀ ਨਹੀਂ ਨਾਲੇ।
ਨਾ ਨਾ, ਤੀਜਾ ਸੂਆ ਸੂਣਾ ਵੀਰੇ।
ਠੀਕ ਹੈ ਗੱਲ। ਆ ਥੋੜਾ ਤੋਰ ਦੀ ਟਕਾਈ ਨਾਲ। ਸੂਆ ਬਾਈ ਕਹਿੰਦਾ ਸੂਣਾ ਤੀਜਾ। ਤੇ ਦੁੱਧ ਕਿੰਨਾ ਕੁ ਦੱਸਿਆ ਇਹਦਾ ਮੋਂਟੀ?
ਦੁੱਧ ਇਹਦਾ ਵੀਰੇ 22 ਲੀਟਰ ਦੱਸਿਆ ਦੂਜੇ ਸੂਏ ਦਾ ਇਹਨਾਂ ਦੇ ਮਾਲਕ ਨੇ।
22 ਲੀਟਰ।
ਹਾਂ, ਐਤਕੀ 22 ਪਲੱਸ ਦੇਊਗੀ, 25 ਪਲੱਸ ਦੇਊ ਵੀਰੇ।
ਉਹ ਆ ਨਵੇਂ ਹਾਣ ਚ ਹੀ ਗਈ ਹਨਾ?
ਹਾਂ, ਨਵੇਂ ਅੰਗ 'ਚ ਹੈ ਵੀਰੇ, ਵੱਛੀ ਵਾਲੇ ਜਮਾ ਐਨ।
ਆ ਗਈ ਬਿਲਕੁਲ ਨਵੇਂ ਅੰਗ ਚ ਤੇ ਪੈਪ ਵੀ ਚੰਗਾ ਜਾਂਦਾ ਦੁੱਧ ਵਾਲਾ। ਤੇ ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਦਿਨ ਇਹਦੇ ਹਫਤਾ ਪੈਂਡਿੰਗ ਹੈ ਵੀਰੇ, ਇੱਕ ਹਫਤਾ ਲੈ ਜੂਗੀ।
ਇੱਕ ਹਫਤਾ।
ਹਾਂ,
ਆ ਗਈ ਸੱਜਣੋ ਪ੍ਰਿੰਟ ਦੇ ਵਿੱਚ, ਕੋਈ ਬਾਹਲੇ ਵੱਡੇ ਫਾਲਤੂ ਕੱਦ ਜੀ ਵਾਲੀ ਨਹੀਂ ਹੈਗੀ, ਜਿਵੇਂ ਆਪਾਂ ਕਹਿੰਦੇ ਟੰਗਲ ਜੀ ਵੱਛੀ ਨਹੀਂ ਹੈਗੀ। ਕੱਦ ਦਰਮਿਆਨੇ ਦਰਮਿਆਨੇ ਚ ਆ ਗਈ, ਪਰ ਲੈਗ ਸਕੋਰ ਵਾਲੇ ਪੱਖ ਤੋਂ ਮਜ਼ਬੂਤ ਹੈ।
ਹਲੇ ਝੋਲ ਬਹੁਤ ਪਈ ਹੈ ਵੀਰੇ,
ਇਹ ਪੋਲਾ ਪਿਆ ਆਰਡਰ ਹਜੇ ਬਣੂਗੀ ਬਹੁਤ ਇਹ।
ਜਮਾ ਹਲੇ ਬਹੁਤ ਬਣਦੀ ਹੈ, ਇੱਥੇ ਆ ਜਾਂਦੀ ਹੈ ਜਮਾ ਐਨ।
ਇਹਦਾ ਕੀ ਰੇਟ ਰਹੂਗਾ ਬਈ?
ਇਹਦਾ ਵੀਰੇ ਮੁੱਲ ਕਿੰਨਾ ਮਰਜ਼ੀ ਕਰਾ ਲਓ, 65,000 ਦੀ ਹਾਂ ਨਾ ਵੱਛੀ ਦੇ ਦਾਂਗੇ ਆਪਾਂ, ਫਿਕਸ ਦੀ ਦੇ ਦਾਂਗੇ।
65 ਦੀ ਫਿਕਸ ਜੀ ਦੇ ਦਾਂਗੇ।
ਹਾਂ ਵੀਰੇ।
ਤੇ ਹੁਣ ਮਾਰਦੇ ਕਰੀ 4 ਨੰਬਰ ਵਾਲੀ ਤੇ ਕੈਮਰਾ, ਇਹ ਆ ਗਈ ਫੁੱਲ ਵੱਡੇ ਕੱਦ 'ਚ।
ਹਾਂ, ਇਹ ਵੱਡੇ ਕੱਦ ਚ ਆ ਗਈ ਵੀਰੇ।
ਤੋਰ ਦੇ ਬਾਈ ਖੋਲ ਕੇ। ਇਹਦਾ ਸੂਆ ਕਿਹੜਾ?
ਇਹਨੇ ਦੂਜਾ ਸੂਣਾ ਵੀਰੇ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈ ਜੂ 10 ਤੋਂ 12 ਦਿਨ, ਹਾਲੇ ਕੱਚੀ ਹੈ ਇਹ।
ਠੀਕ ਆ ਗੱਲ। ਇਹ ਬਾਈ ਕਹਿੰਦਾ ਕੱਢ ਦੂਗੀ 10 ਤੋਂ 12 ਦਿਨ ਦੀ ਕੱਚੀ ਆ। ਕੱਦ ਆ ਗਿਆ ਫੁੱਲ ਵੱਡਾ ਤੇ ਆ ਗਈ ਕ੍ਰੋਸ ਅੰਗ ਦੇ ਵਿੱਚ। ਚਾਰੇ ਵੈੜਾਂ ਤੁਹਾਨੂੰ ਮੈਂ ਗਰਮੀ ਵਾਲੀਆਂ ਹੀ ਦਿਖਾਈਆਂ ਨੇ, ਗਰਮੀ ਚੱਲਣ ਵਾਲੀਆਂ ਨੇ ਚਾਰੇ ਵੈੜਾਂ। ਇਹ ਆ ਗਈ ਕ੍ਰੋਸ ਅੰਗ 'ਚ, ਕੱਦ ਵੀ ਫੁੱਲ ਆ ਗਿਆ, ਲੰਬੀ ਵੀ ਫੁੱਲ ਆ ਗਈ।
ਗਰਮੀ ਵਾਲੇ ਤੋਹਫੇ ਨੇ ਵੀਰੇ ਚਾਰੀ।
ਇਹਦੀ ਦੁੱਧ ਦੀ ਕੀ ਰਿਪੋਰਟ ਆ ਮੋਂਟੀ?
ਇਹਦੀ ਵੀਰੇ 17 ਲੀਟਰ ਦੀ ਦੱਸਿਆ ਮਾਲਕ ਨੇ।
ਠੀਕ ਆ ਗੱਲ। ਪਹਿਲਣ ਦਾ
ਹਾਂ, ਪਹਿਲਣ ਦਾ ਵੀਰੇ।
ਆਰਡਰ ਰੱਖੂਗੀ ਫਿਕਸ ਜਾਂ ਹਨਾ?
ਹਾਂ, ਫਿਕਸ ਰੱਖੂ ਵਾਲੇ, ਕੱਚੀ ਹੈਗੀ, ਝੋਲ ਝੂਲ ਬਹੁਤ ਹੈ।
ਠੀਕ ਆ ਗੱਲ। ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ, ਪੈਨਸਲ ਥਣ ਰੱਖਦੀ ਹੈ ਜਿਵੇਂ ਆਪਾਂ ਕਹਿੰਦੇ ਨੇ।
ਥਣ ਦੇਖੋ ਕਿਵੇਂ ਲੱਗਿਆ ਹੈਗਾ। ਹਾਂ ਵੀਰੇ, ਹਾਂ ਜਮਾ ਐਨ ਪੋਲੀ ਹੈ ਧਾਰ ਧੂਰ ਜਮਾ,
ਚਵਾਈ ਦੀ ਬਾਈ ਕਹਿੰਦਾ ਫੋਕੀ ਆ, ਕਿਉਂਕਿ ਜਦੋਂ ਵਪਾਰੀ ਚੇਪਾ ਲਾਉਂਦਾ ਉਦੋਂ ਤਕਰੀਬਨ ਤਕਰੀਬਨ ਇੱਕ ਆਈਡੀਆ ਜਿਹਾ ਹੋ ਜਾਂਦਾ ਹੁੰਦਾ ਜਦੋਂ ਚੇਪਾ ਆਉਂਦਾ ਵੀ ਇਹਦੀ ਚਵਾਈ ਦੀ ਕਿੱਦਾਂ ਦੀ ਹੋਊਗੀ। ਸੁਭਾਅ ਦੀ ਆ ਗਈ ਬਾਈ ਕਹਿੰਦਾ ਠੰਡੀ ਸੀਲ ਤੇ ਪਲਾਈਆਂ ਪਲੂਈਆਂ ਇਹਦੇ 'ਚ ਬਹੁਤ ਪਈਆਂ ਨੇ। ਕੱਦ ਕਾਠ ਵੀ ਚੰਗਾ ਵੱਛੀ ਦਾ
ਹਾਲੇ ਤਾਂ ਕੱਚੀ ਹੈ ਵੀਰੇ, ਪਲਾਈਆਂ ਪਈਆਂ ਜਮਾ ਐਨ ਹਾਲੇ
ਤੇ ਬਣੂਗੀ ਫੁੱਲ ਹਨਾ।
ਪੂਰੀ ਫੁੱਲ ਆ ਜਾਂਦੀ ਹੈ ਇੱਥੇ ਜਮਾ।
ਇਹਦਾ ਮੋਂਟੀ ਕੀ ਰੇਟ ਰਹੂਗਾ?
ਇਹਦਾ ਵੀਰੇ ਆਪਾਂ 58,000 ਦੀ ਇਹ ਦੇ ਦਾਂਗੇ, ਮੁੱਲ ਕਿੰਨਾ ਮਰਜ਼ੀ।
ਸਾਮ ਸੂਮ ਜਿਹੇ ਵਾਲੇ ਛੱਡਦੀ।
ਹਾਂ, ਕੋਈ ਗੱਲ ਨਹੀਂ, ਉਹਦਾ ਮੌਕੇ ਤੇ ਮਾਣ ਤਾਨ ਕਰਦਾ ਜਿਹੜਾ ਬਾਈ ਵੀਡੀਓ ਦੇਖ ਕੇ ਆਊਗਾ।
ਠੀਕ ਹੈ ਗੱਲ, ਸਾਂਭ ਸੂਮ ਵਾਲੇ ਛੱਡ ਦੂਗਾ ਮੌਂਟੀ, ਇਹੀ ਜੀ ਗੱਲ ਨਹੀਂ ਆ।
ਹਾਂ ਹਾਂ, ਕੋਈ ਗੱਲ ਨੀ।
ਨੰਬਰ ਬੋਲ ਦੇ ਮੌਂਟੀ ਤੇਰਾ।
ਨੰਬਰ ਵੀਰੇ 98724 34592, ਪਿੰਡ ਖੀਵਾ ਦਿਆਲੂ ਵਾਲਾ ਆਪਣਾ, ਜ਼ਿਲ੍ਹਾ ਮਾਨਸਾ।
98724।
34592।
ਘਰ ਆਪਣਾ ਕਿਹੜੇ ਰੋਡ ਤੇ ਹੈਗਾ ਬਾਈ ਤੇਰਾ?
ਆਪਣਾ ਵੀਰੇ ਪਿੰਡ ਟੱਪ ਕੇ ਗੁਰਦੁਆਰਾ ਸਾਹਿਬ ਅੱਗੋਂ ਦੀ ਲੰਘ ਕੇ ਪੰਧੇਰਾਂ ਨੂੰ ਜਾਂਦੇ ਜਦੋਂ ਰਾਜੀਏ ਪੰਧੇਰ ਨੂੰ, ਉਹ ਰੋਡ ਤੇ।
ਮੇਨ ਰੋਡ ਤੇ ਚੜਦੇ ਆ ਜਦੋਂ ਜਾ ਕੇ, ਜਿਹੜਾ ਮੇਰਾ ਖਿਆਲ ਹੈ ਹੰਡਿਆਏ ਨੂੰ ਜਾਂਦਾ, ਧਨੌਲੇ ਨੂੰ, ਧਨੌਲੇ ਨੂੰ ਜਾਂਦਾ ਜਿਹੜਾ, ਧਨੌਲੇ ਤੋਂ ਭੀਖੀ ਵਾਲਾ ਰੋਡ ਆ ਇਹ।
ਹਾਂ, ਮੇਨ ਰੋਡ ਤੇ ਵੀਰੇ। ਆ ਇਹ ਧਨੌਲੇ ਨੂੰ ਜਾਂਦਾ। ਹਾਂ ਹਾਂ, ਉਹ ਰਾਹ ਤੇ ਆਪਣਾ ਭੀਖੀ ਵਾਲਾ ਰੋਡ ਹੈ ਵੀਰੇ। ਹਾਂ, ਰੋਡ ਤੋਂ 4-5 ਕਿਲੋਮੀਟਰ ਸਾਈਡ ਤੇ ਪਿੰਡ ਆਪਣਾ।
ਆ ਉੱਥੋਂ ਤਕਰੀਬਨ ਰੋਡ ਤੋਂ ਕਿੰਨਾ ਕੁ ਹਟਵਾ ਆਪਣਾ? ਠੀਕ ਹੈ ਗੱਲ।
ਹਾਂ, ਪਿੰਡ ਵੜਨ ਸਾਰ ਪਹਿਲਾਂ ਆਪਣਾ ਘਰ ਆਉਂਦਾ।
ਤੇ ਬਾਕੀ ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਲਾ ਦੂੰਗਾ। ਇੱਕ ਤਾਂ ਤਾਜੀ ਸੂਈ ਬੈਠ ਦਿਖਾਈ ਆ, ਵੱਡੇ ਕੱਦ ਕਾਠ ਚ ਆ, ਪੰਜਾਬ ਵਾਲੀ, ਨਾਲ ਵੀ ਵੱਛੀ ਆ ਗਈ, ਤੇ ਇੱਕ ਜਰਸੀ ਕ੍ਰੋਸ ਦਿਖਾਈ ਆ ਤੇ ਦੋ HF cross ਦਿਖਾਈਆਂ ਨੇ। ਇਹਨਾਂ ਚੋਂ ਜਿਹੜੀ ਵੀ ਵੱਛੀ ਤੁਹਾਨੂੰ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।